ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ।
ਸਰ, ਮੈਂ ਰੋਸ਼ਨੀ, ਮੈਂ ਮੈਸੇਜ ਕੀਤਾ ਸੀ ਤੁਹਾਨੂੰ।
ਹਾਂਜੀ ਹਾਂਜੀ, ਬੋਲੋ।
ਸਰ, ਐਕਚੁਅਲੀ ਉਹ ਮੈਂ ਐਵੇਂ ਕਹਿੰਦੀ ਸੀਗੀ, ਮਤਲਬ ਜਿਹੜਾ ਮੇਰਾ ਰੈਜੀਡੈਂਸ ਸਰਟੀਫਿਕੇਟ ਸੀਗਾ ਵੀ ਉਹਦੇ ਵਿੱਚ ਥੋੜੀ ਪ੍ਰੋਬਲਮ ਆ ਗਈ ਸੀਗੀ।
ਹੂੰ
ਉਹ ਅਸੀਂ ਸਹੀ ਤਾਂ ਕਰਵਾ ਲਿਆ ਵੈਸੇ ਹੁਣ ਤੇ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਸੀਗਾ।
ਜੀ। ਹਾਂਜੀ।
ਵੀ ਮਤਲਬ ਮੈਨੂੰ ਇਹ ਸਮਝ ਨਹੀਂ ਆ ਰਹੀ, ਜੇ ਉਹਨਾਂ ਨੇ ਮੇਰਾ ਵੇਟਿੰਗ ਲਿਸਟ 'ਚ ਨਾਮ ਪਾਤਾ ਜੀ, ਫਿਰ ਮੈਨੂੰ ਤਾਂ ਉਹ ਏਦਾਂ ਹੀ ਲਟਕਾ ਦੇਣਗੇ। ਸਾਲ ਨੂੰ ਆਵੇ ਕੀਤਾ ਉਹ ਲਿਸਟ ਕਿ ਦੋ ਸਾਲ ਨੂੰ, ਕੋਈ ਪਤਾ ਗਾ ਇਹਨਾਂ ਦਾ? ਹੁਣ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਇੰਨਾ ਨੇੜੇ ਆ ਕੇ।
ਰੈਜ਼ੀਡੈਂਸ 'ਚ ਪ੍ਰੋਬਲਮ ਕੀ ਸੀਗੀ?
ਸਰ, ਮੇਰੇ ਨਾ ਮ- ਮਤਲਬ ਸੱਸੇ ਦੇ ਪੈਰ 'ਚ ਬਿੰਦੀ ਪੈਂਦੀ ਹੈ, ਬਿੰਦੀ ਹੈ ਨਹੀਂ ਸੀ ਤੇ ਕੌਰ ਦੇ ਸਪੈਲਿੰਗ ਗਲਤ ਸੀਗੇ।
ਅੱਛਾ, ਤੇ ਕਿੰਨਾ ਟਾਈਮ ਦਿੱਤਾ ਸੀ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਮੈਨੂੰ ਮਤਲਬ ਚੌਦਾਂ ਤਰੀਕ ਜਿਵੇਂ ਲਾਸਟ ਆ, ਉਹ ਕਹਿੰਦੇ ਤੁਸੀਂ ਹਫ਼ਤੇ ਦੇ ਅੰਦਰ ਅੰਦਰ ਬਣਾ ਲਓ ਮੈਨੂੰ।
ਠੀਕ ਹੈ, ਹੁਣ ਤੁਹਾਡਾ ਸਹੀ ਹੋ ਗਿਆ?
ਸਾਰਾ ਕੁਝ ਸਹੀ ਹੋ ਗਿਆ, ਕਿਉਂਕਿ ਉਹ ਪਹਿਲਾਂ ਵਾਲਾ ਹੀ ਪਿਆ ਸੀਗਾ, ਕਿਉਂਕਿ ਜਦੋਂ ਅਸੀਂ ਪ੍ਰਿੰਟ ਕਢਵਾਇਆ ਸੀ ਨਾ ਸਰ, ਉਹ ਬਿੰਦੀ ਬੁੰਦੀ ਕੋਈ ਸੌਫਟਵੇਅਰ 'ਚ ਪ੍ਰੋਬਲਮ ਸੀਗੀ, ਉਹ ਬਿੰਦੀ ਹੀ ਉੱਥੋਂ ਉੱਡ ਗਈ।
ਓਕੇ।
ਨਾਲੇ ਕੌਰ ਦੇ ਸਪੈਲਿੰਗ ਜੇ ਪਤਾ ਨਹੀਂ।
ਤੇ ਤੁਸੀਂ ਨੇ ਆਪਣਾ ਅੱਠ ਤਰੀਕ ਨੂੰ ਸੀਗਾ ਤੁਹਾਡਾ ਇਹ?
ਹਾਂਜੀ, ਕੱਲ੍ਹ ਹੀ ਸੀਗਾ।
ਕੱਲ੍ਹ ਸੀਗਾ, ਤੇ ਬਸ ਫਿਰ ਜੇ ਤੁਹਾਡਾ ਸਹੀ ਹੋ ਗਿਆ, ਫਿਰ ਤਾਂ ਤੁਸੀਂ ਕੱਲ੍ਹ ਨੂੰ ਜਾ ਕੇ ਚਾਹੇ ਅੱਜ ਜਾ ਕੇ ਆਪਣਾ ਦੁਬਾਰਾ ਤੋਂ ਰੀਚੈਕ ਕਰਵਾ ਲਓ ਉਹਨਾਂ ਨੂੰ ਜਾ ਕੇ।
ਹਾਂਜੀ, ਉਹਨਾਂ ਨੇ ਕਿਹਾ ਵੀ ਜੇ ਸ- ਜਲਦੀ ਬਣਦਾ ਤਾਂ ਤੁਸੀਂ ਆ ਸਕਦੇ ਹੋ, ਪਰ ਮੈਂ ਇਹ ਕਹਿ ਰਹੀ ਹਾਂ ਨਾ, ਜੇ ਮਤਲਬ ਮੇਰਾ ਨਾਂ ਵੀ ਮਤਲਬ ਕੁਛ ਬਣਿਆ, ਫਿਰ ਮੈਂ ਕੀ ਕਰੂੰਗੀ ਜੀ? ਫੇਰ ਮੈਨੂੰ ਦੁਬਾਰਾ ਓਨਾ ਹੀ ਪੜ੍ਹਨਾ ਪੈਣਾ, ਉਨੀ ਮਿਹਨਤ ਫੇਰ ਕਰਨੀ ਪਊਗੀ।
ਦੇਖੋ ਜੀ, ਹੈ ਨਾ, ਡਾਕੂਮੈਂਟ ਪਿੱਛੇ ਨਹੀਂ ਕੱਢਦੇ ਹੈਗੇ, ਹੈ ਨਾ, ਪਹਿਲੀ ਤਾਂ ਗੱਲ। ਤੇ ਇੰਨਾ ਕਲੋਜ਼ ਆ ਕੇ ਸਿਰਫ ਛੋਟੀ ਚੀਜ਼ ਦੀ ਗਲਤੀ ਹੈ ਤਾਂ, ਹੈ ਨਾ। ਤੇ ਦੂਸਰੀ ਗੱਲ, ਤੁਹਾਡਾ ਡਾਕੂਮੈਂਟ ਦਾ ਇੰਨਾ ਕੋਈ ਸੀਨ ਵੀ ਨਹੀਂ ਹੈਗਾ, ਉਹ ਤਾਂ ਠੀਕ ਹੋ ਚੁੱਕਿਆ, ਹੈ ਨਾ। ਤੇ ਬਸ ਹੁਣ ਜਾ ਕੇ ਤੁਸੀਂ ਨੇ ਸੇਮ ਇਹ ਉਵੇਂ ਹੀ ਆ ਜਿਵੇਂ, ਹੈ ਨਾ, ਬਾਕੀ ਬੱਚੇ ਜਾ ਰਹੇ ਨੇ, ਉਹਨਾਂ ਨੇ ਵੀ ਜਸਟ ਜਿਹੜਾ ਵੀ ਕੋਈ ਪ੍ਰੋਬਲਮ ਹੁੰਦੀ ਆ, ਉਹਨਾਂ ਨੇ ਵੀ ਰੀਚ, ਹੈ ਨਾ, ਅਪਡੇਟ ਕਰਵਾਏ ਹੋਏ ਨੇ।
ਹਾਂਜੀ, ਉਹ ਤਾਂ ਸੀ ਠੀਕ ਹੋ ਗਿਆ।
ਸੇਮ ਇਹ ਤੁਹਾਡਾ ਸੀਨ ਆ, ਤੁਸੀਂ ਵੀ ਅਪਡੇਟ ਹੀ ਕਰਵਾ ਲਿਆ ਇੱਕ ਤਰ੍ਹਾਂ ਦਾ, ਹੈ ਨਾ।
ਹਾਂਜੀ, ਕਰਵਾ ਲਿਆ ਸੀਗਾ।
ਬਸ ਫਿਰ ਹੁਣ ਚਾਹੇ ਤੁਸੀਂ ਕੱਲ੍ਹ ਨੂੰ ਚਲੇ ਜਾਓ, ਪਰਸੋਂ ਚਲੇ ਜਾਓ, ਜਿਵੇਂ ਤੁਸੀਂ ਜਾਓਗੇ ਉੱਥੇ ਤੁਹਾਡਾ ਅਪਡੇਟ ਹੋ ਕੇ ਤੁਹਾਡਾ ਸਹੀ ਹੋ ਜਾਣਾ। ਅਤੇ ਇਹਦੇ ਵਿੱਚ ਕੋਈ ਵੇਟਿੰਗ ਲਿਸਟ ਵਾਲਾ ਤਾਂ ਕੋਈ ਸੀਨ ਹੀ ਨਹੀਂ ਹੈਗਾ ਵੀ ਤੁਹਾਨੂੰ ਬਾਅਦ ਦੇ ਵਿੱਚ ਰੱਖਣਗੇ ਵੀ ਹਾਂ ਜੀ ਇਹਦਾ ਡਾਕੂਮੈਂਟ ਗਲਤ ਹੋ ਗਿਆ, ਇਹ ਹੋ ਗਿਆ।
ਉੱਥੇ ਵੈਸੇ ਸਰ ਮਤਲਬ ਅਸੀਂ ਸਾਰੀਆਂ ਕੁੜੀਆਂ ਖੜੀਆਂ ਸੀ ਉੱਥੇ, ਤੁਹਾਡੀਆਂ ਹੀ ਗੱਲਾਂ ਹੋ ਰਹੀਆਂ ਸੀ, ਪਤਾ ਸਾਰੀਆਂ ਤੁਹਾਡੀਆਂ ਹੀ ਗੱਲਾਂ ਕਰੀ ਜਾਂਦੀਆਂ ਸੀਗੀਆਂ। ਮੈਂ ਕਿਹਾ ਮੈਂ ਵੀ ਦਸ ਕੁ ਦਿਨ ਹੀ ਤਿਆਰੀ ਕੀਤੀ ਸੀ, ਕਿਉਂਕਿ ਮੈਂ ਮੈਰਿਡ ਆ, ਤੇ ਮੈਨੂੰ ਇਹ ਚੀਜ਼ ਸੀਗੀ ਵੀ ਚਲੋ ਛੱਡੋ ਪਰੇ, ਹੁਣ ਤਾਂ ਕੀ ਆ, ਵੀ ਮਤਲਬ ਵੀ ਦਸ ਤਾਂ ਦਿਨ ਰਹਿ ਗਏ, ਮੈਂ ਕਿੱਦਾਂ ਤਿਆਰੀ ਕਰੂੰਗੀ।
ਹਾਂਜੀ
ਫਿਰ ਮੈਂ ਤੁਹਾਡੀ ਇੱਕ ਵੀਡੀਓ ਦੇਖੀ ਸੀਗੀ, ਫਿਰ ਮੈਂ ਉਸ ਨੂੰ ਦੇਖ ਦੇਖ ਕੇ, ਮਤਲਬ ਸਾਡੇ ਸਾਹਮਣੇ ਗਰਾਊਂਡ ਆ ਕੁੜੀਆਂ ਦਾ, ਮੈਂ ਉੱਥੇ ਤਿਆਰੀ ਕਰਨ ਜਾਂਦੀ ਮੰਮੀ ਨੂੰ ਲੈ ਕੇ।
ਹਾਂਜੀ।
ਬਸ ਏਦਾਂ ਵੀਡੀਓ ਦੇਖ ਕੇ ਫਿਰ ਏਦਾਂ ਹੀ ਬਸ ਹੋ ਗਿਆ, ਪਤਾ ਨੀ ਕਿਵੇਂ ਸਾਰਾ ਕੁਝ। ਮੈਂ ਇਹ ਚੀਜ਼ ਸੋਚਦੀ ਸੀਗੀ ਜੇ ਮੈਂ ਨਾ ਵੀ ਨਾ, ਕਿਉਂਕਿ ਮੇਰੇ ਹਸਬੈਂਡ ਦੀ ਡਿਊਟੀ ਖੰਨੇ ਆ।
ਜੀ।
ਮੈਂ ਕਿਹਾ ਜੀ ਮੇਰਾ ਹੋ ਗਿਆ ਠੀਕ ਆ, ਨਾ ਹੋਇਆ ਤੇ ਮੈਂ ਅਗਲੀ ਵਾਰੀ ਕੈਂਪ ਉੱਥੇ ਹੀ ਲਾਉਣਾ ਸਰ ਕੋਲ। ਹਮ, ਕੁੜੀਆਂ ਸਾਰੀਆਂ ਹੀ ਗੱਲਾਂ ਕਰ ਰਹੀਆਂ ਸੀ ਸਰ, ਮਤਲਬ ਸਾਰੇ ਕਿਤੇ ਪ੍ਰੀਤਮ ਫਿੱਟ ਆਰਮੀ ਏਦਾਂ ਹੀ ਹੋਇਆ ਪਿਆ।
ਕੋਈ ਨਹੀਂ, ਤੁਹਾਡਾ ਪਿਆਰ।
ਹਮ।
ਨਹੀਂ, ਪਿਆਰ ਆ ਤੁਹਾਡਾ ਸਾਰਿਆਂ ਦਾ ਇੰਨਾ ਤੇ, ਹੈ ਨਾ।
ਹਮ, ਵੈਸੇ ਮੇਰੇ ਕੋਲ, ਮੈਂ ਖੰਨੇ ਹੀ ਰਾਤ ਰੁਕੀ ਸੀ, ਜੇ ਮੇਰੇ ਕੋਲ ਟਾਈਮ ਹੁੰਦਾ ਨਾ, ਮੈਂ ਪੱਕਾ ਤੁਹਾਨੂੰ ਮਿਲ ਕੇ ਜਾਣਾ ਸੀ। ਮੈਂ ਮੇਰੇ ਹਸਬੈਂਡ ਨੂੰ ਵੀ ਕਹਿ ਰੱਖਿਆ ਸੀਗਾ, ਉਹ ਕਹਿੰਦੇ ਕੋਈ ਗੱਲ ਨੀ ਰਸ਼ੂ, ਜੇ ਟਾਈਮ ਹੋਇਆ ਆਪਾਂ ਚੱਲ ਕੇ ਆਵਾਂਗੇ। ਮੈਂ ਉਹਨਾਂ ਨੂੰ ਕਦੋਂ ਦਾ ਹੀ ਕਹਿ ਰੱਖਿਆ ਵੀ ਮੈਂ ਉੱਥੇ ਹੀ ਕੈਂਪ ਲਾਉਣਾ ਹੁਣ ਬਸ।
ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ ਜੀ, ਹੈ ਨਾ, ਨੈਕਸਟ ਟਾਈਮ ਜਦੋਂ ਵੀ ਹੋਇਆ, ਹੈ ਨਾ, ਕਰ ਲਾਂਗੇ। ਤੇ ਬਾਕੀ ਵਰਦੀ ਤੁਹਾਡੇ ਪੈ ਜਾਣੀ ਹੈ, ਕੋਈ ਵੱਡੀ ਗੱਲ ਨਹੀਂ ਹੈਗੀ, ਹੈ ਨਾ। ਤੇ ਕੋਈ ਵੱਡਾ ਇਸ਼ੂ ਨਹੀਂ ਹੈਗਾ ਇਹ ਜਿਹੜਾ ਤੁਹਾਡਾ ਹੈਗਾ ਇਹ ਗੱਲ, ਹੈ ਨਾ।
ਠੀਕ। ਹਾਂਜੀ ਹਾਂਜੀ।
ਹੂੰ, ਬਾਕੀ ਹੋਰ ਤਾਂ ਨਹੀਂ ਕੁਛ ਹੈਗਾ?
ਨਹੀਂ ਨਹੀਂ, ਹੋਰ ਤਾਂ ਸਭ ਠੀਕ ਸੀਗਾ ਜੀ।
ਓਕੇ, ਤੁਹਾਡੇ ਨਾਲ ਕੋਈ ਹੋਰ ਐਵੇਂ ਦਾ ਕੋਈ ਬੱਚਾ ਕੋਈ ਜਿਹਦਾ ਡਾਕੂਮੈਂਟ ਦਾ ਐਵੇਂ ਕੁਛ ਹੋਇਆ?
ਇੱਕ ਹੋਰ ਕੁੜੀ ਸੀਗੀ ਜੀ, ਉਹਦਾ ਪਤਾ ਨੀ ਕੋਈ ਮੰਮੀ ਦੇ ਮਤਲਬ ਜਿਹੜਾ ਦਸਵੀਂ ਵਾਲਾ ਸੀਗਾ, ਉਹਦੇ ਸਰਟੀਫਿਕੇਟ ਤੇ ਮਤਲਬ ਡੀਐਮਸੀ ਤੇ ਉਹਦੇ ਮੰਮੀ ਦੇ ਨਾਂ ਦੇ ਸਪੈਲਿੰਗ ਗਲਤ ਸੀਗੇ।
ਹਾਂ, ਓਕੇ ਓਕੇ, ਮੰਮੀ ਦੇ ਨਾਮ ਦਾ।
ਹਾਂਜੀ, ਹੋਰ ਮੰਮੀ ਦੇ ਨਾਮ ਦੇ ਸਪੈਲਿੰਗ ਗਲਤ ਸੀ।
ਹੂੰ,
ਮਤਲਬ ਕਿਸੇ ਦੀ ਅ, ਦੋ ਤਿੰਨ ਕੁੜੀਆਂ ਦਾ ਹੋਇਆ ਮੇਰੇ ਨਾਲ ਜੀ ਕੱਲ।
ਓਕੇ ਓਕੇ, ਠੀਕ ਹੈ।
ਹਾਂਜੀ।
ਨਹੀਂ, ਇਹ ਤਾਂ ਕੋਈ ਸੀਨ ਨਹੀਂ ਹੈਗਾ, ਤੁਹਾਨੂੰ ਕੋਈ ਵੇਟਿੰਗ ਲਿਸਟ ਨਹੀਂ ਪਾਉਂਦੇ ਹੈਗੇ, ਠੀਕ ਹੈ ਨਾ। ਪਹਿਲਾਂ ਇੱਕ ਤਾਂ ਉਹ ਆ ਨਾ ਘਾਟਾ ਪੋਸਟਾਂ ਵਗੈਰਾ ਘੱਟ ਨੇ ਅਤੇ ਹਾਲੇ ਤੁਹਾਨੂੰ ਪਤਾ ਪ੍ਰੋਸੈਸ।
ਹਾਂ, ਇਹ ਤਾਂ ਹੈ, ਮੈਂ ਵੀ ਇਹੀ ਸੋਚ ਰਹੀ ਸੀ ਵੀ ਪੋਸਟਾਂ ਘੱਟ ਆ, ਵੀ ਵੇਟਿੰਗ ਲਿਸਟ 'ਚ ਤਾਂ ਕਿਉਂ ਪਾਉਣਗੇ ਮੇਰਾ।
ਹਾਂਜੀ ਹਾਂਜੀ, ਅਤੇ ਪਹਿਲਾਂ ਹੀ ਹੈ ਨਾ ਉਨੇ ਹੀ ਬੱਚੇ ਸਿਲੈਕਟਡ ਕੀਤੇ ਗਏ ਨੇ ਜਿੰਨੇ ਹੈ ਨਾ ਬੁਲਾਏ ਨੇ, ਅਤੇ ਬਾਕੀ ਕੋਈ ਨਾ ਜਲਦੀ ਉਹ ਤੁਹਾਡਾ ਹੈ ਹੋ ਜਾਣਾ, ਹਾਲੇ ਤਾਂ ਟਾਈਮ ਪਿਆ ਤੁਹਾਡਾ ਹਾਲੇ ਮੈਡੀਕਲ ਵਗੈਰਾ ਨੂੰ, ਹੋਰ ਸਭ ਚੀਜ਼ਾਂ ਨੂੰ।
ਹਾਂਜੀ, ਹਜੇ ਤਾਂ ਬ- ਮਤਲਬ ਫਾਈਨਲ ਮੈਰਿਟ ਕੱਟ ਆਫ ਵੀ ਆਉਣੀ ਆ।
ਹਾਂਜੀ ਹਾਂਜੀ, ਇਹਨਾਂ ਦਾ ਕੋਈ ਟੈਨਸ਼ਨ ਨਹੀਂ, ਹੋ ਜਾਣਾ ਤੁਹਾਡਾ, ਕੋਈ ਵੱਡੀ ਗੱਲ ਨਹੀਂ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ।
ਹੂੰ, ਅਤੇ ਇਹ ਨਾ ਆਪਾਂ ਅਪਲੋਡ ਕਰਨ ਲੱਗੇ ਹਾਂ YouTube 'ਤੇ, ਕੋਈ ਇਸ਼ੂ ਤਾਂ ਨਹੀਂ ਹੈਗਾ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਬਾਕੀ ਵੀ ਕੋਈ ਬੱਚੇ ਜਿਹਨਾਂ ਦੀ ਡੀ ਵੀ ਵਗੈਰਾ ਰਹਿੰਦੀ ਆ ਕਿਤੇ ਉਹਨਾਂ ਦਾ ਵੀ ਇਸ ਤਰ੍ਹਾਂ ਦੀ ਕੋਈ ਹੈ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ ਸਰ, ਮੈਂ ਤਾਂ ਖੁਦ ਕਹਿੰਦੀ ਹਾਂ ਵੀ ਚਲੋ ਬੱਚਿਆਂ ਨੂੰ ਪਤਾ ਲੱਗ ਜੂਗਾ, ਕਿਉਂਕਿ ਮੇਰੇ ਨਾਲ ਹੁਣ ਜਿੰਨੇ ਵੀ ਬੱਚੇ ਆ, ਮੈਂ ਸਾਰਿਆਂ ਨੂੰ ਹੀ ਮਤਲਬ ਦੱਸਤਾ ਵੀ ਏਦਾਂ ਦਾ ਆਪਦਾ ਚੈੱਕ ਕਰ ਲਓ ਪਹਿਲਾਂ ਹੀ।
ਹਾਂਜੀ ਹਾਂਜੀ।
ਕਈ ਵਾਰ ਕੋਈ ਵੀ, ਕਈ ਵਾਰ ਜਦੋਂ ਆਪਾਂ ਪ੍ਰਿੰਟ ਕਢਵਾਉਂਦੇ ਆ ਨਾ, ਉਦੋਂ ਸੋਫਟਵੇਅਰ 'ਚ ਪ੍ਰੋਬਲਮ ਆ ਜਾਂਦੀ ਹੈ ਜੀ, ਤੇ ਉਹ ਬਿੰਦੀ ਵਗੈਰਾ ਜਾਂ ਕੁਝ ਵੀ ਹੁੰਦਾ, ਉਹ ਉੱਡ ਜਾਂਦਾ ਗਾ।
ਹੂੰ ਹੂੰ
ਹੁਣ ਸਾਨੂੰ ਸੁਵਿਧਾ ਕੇਂਦਰ ਵਾਲਿਆਂ ਨੇ ਦੱਸਿਆ ਸੀਗਾ ਵੀ ਏਦਾਂ ਹੋਇਆ ਤੁਹਾਡੇ ਨਾਲ।
ਹੂੰ ਹੂੰ
ਜਦੋਂ ਉਹਨਾਂ ਨੇ ਬਾਰਕੋਡ ਸਕੈਨ ਕੀਤਾ ਤੇ ਬਾਰਕੋਡ 'ਚ ਮਤਲਬ ਫਿਰ ਉਹ ਮਤਲਬ ਉਹਨਾਂ ਨੂੰ ਉਹ ਉੱਥੇ ਸਹੀ ਸੀਗਾ ਵੀ ਇਹ ਤਾਂ ਫਿਰ ਜਾਲੀ ਚੱਕੀ ਫਿਰਦੀ ਆ।
ਅੱਛਾ, ਬਿਲਕੁਲ ਬਿਲਕੁਲ ਬਿਲਕੁਲ।
ਏਦਾਂ ਹੋ ਗਿਆ ਨਾ।
ਹੂੰ, ਨਹੀਂ ਇਹੀ ਆ, ਇਸੇ ਕਰਕੇ ਮੈਂ ਹਮੇਸ਼ਾ ਬੱਚਿਆਂ ਨੂੰ ਇਹੀ ਕਹਿਣਾ ਹੁੰਦਾ ਕਿ ਹੈ ਨਾ ਕੋਈ ਵੀ ਚੀਜ਼ ਆ ਜਦੋਂ ਵੀ ਆਪਾਂ ਕਰਦੇ ਹਾਂ ਹੈ ਨਾ ਡਾਕੂਮੈਂਟ ਦੇ ਬਾਰੇ ਤਾਂ ਸਪੈਸ਼ਲੀ, ਤਾਂ ਉਹਨੂੰ ਰੀਚੈਕ ਜ਼ਰੂਰ ਕਰੋ ਹੈ ਨਾ, ਦੋ ਵਾਰ ਤਿੰਨ ਵਾਰ ਨਾ ਦੇਖੋ।
ਕਿਉਂਕਿ ਸਰ ਜਦੋਂ ਜਦੋਂ ਬਾਰਕੋਡ ਨੂੰ ਸਕੈਨ ਕੀਤਾ ਗਿਆ, ਉੱਥੇ ਤਾਂ ਉਹ ਬਿਲਕੁਲ ਸਹੀ ਸੀਗਾ, ਤੇ ਜਿਹੜਾ ਮੈਂ ਲੈ ਕੇ ਗਈ ਸੀ ਉਹਦੇ 'ਚ ਪੈਰ 'ਚ ਬਿੰਦੀ ਹੈ ਨਹੀਂ ਸੀਗੀ ਤੇ ਕੌਰ ਦੇ ਸਪੈਲਿੰਗ ਗਲਤ ਸੀਗੇ।
ਹੂੰ ਹੂੰ
ਫਿਰ ਉਹਨਾਂ ਨੂੰ ਇਹ ਲੱਗਿਆ ਵੀ ਇਹ ਤਾਂ ਜਾਲੀ ਆ। ਇਸ ਕਰਕੇ ਫਿਰ ਮੈਨੂੰ ਕਿਹਾ ਵੀ ਇਹ ਤਾਂ ਫਰਜ਼ੀ ਆ।
ਬਿਲਕੁਲ ਬਿਲਕੁਲ। ਹੂੰ ਹੂੰ ਨਹੀਂ ਕੋਈ ਇਸ਼ੂ ਨਹੀਂ ਆ, ਹੁਣ ਤੁਹਾਡਾ ਅਪਡੇਟ ਹੋ ਗਿਆ, ਕੋਈ ਵੱਡੀ ਗੱਲ ਨਹੀਂ ਆ, ਹੈ ਨਾ।
ਹਾਂਜੀ ਹਾਂਜੀ।
ਆਲ ਦਾ ਬੈਸਟ ਇਸ ਚੀਜ਼ ਲਈ, ਹੈ ਨਾ। ਕੋਈ ਫਿਰ ਵੀ ਇਸ਼ੂ ਆਉਂਦਾ ਇਸ ਤਰ੍ਹਾਂ ਦਾ, ਕੋਈ ਟੈਨਸ਼ਨ ਨਹੀਂ, ਮੈਂ ਬੈਠਾ ਹੈ ਨਾ, ਕੋਈ ਗੱਲ ਨਹੀਂ।
ਠੀਕ ਹੈ ਸਰ, ਠੀਕ ਹੈ।
ਹਾਂਜੀ, ਓਕੇ ਜੀ, ਓਕੇ, welcome.
ਠੀਕ ਹੈ ਜੀ। Okay.
ਤਾਂ ਦੋਸਤੋ ਤੁਸੀਂ ਦੇਖਿਆ ਇਸ ਬੱਚੀ ਨੂੰ ਵੀ ਸੇਮ ਇਸ ਤਰ੍ਹਾਂ ਦੀ ਹੈ ਜਿਹੜੀ ਇਹ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ। ਆਪਾਂ ਬਾਰ-ਬਾਰ ਤੁਹਾਨੂੰ ਵੀਡੀਓਜ਼ ਦੇ ਥਰੂ ਇਸੇ ਤਰ੍ਹਾਂ ਸਮਝਾਉਂਦੇ ਰਹਿੰਦੇ ਹਾਂ ਕਿ ਗਾਈਡ ਕਰਦੇ ਰਹਿੰਦੇ ਇਸ ਚੀਜ਼ ਨੂੰ ਲੈ ਕੇ ਕਿ ਤੁਸੀਂ ਆਪਣਾ ਜਦੋਂ ਵੀ ਕੋਈ ਚੀਜ਼ ਹੁੰਦੀ ਹੈ ਡਾਕੂਮੈਂਟ ਵੈਰੀਫਿਕੇਸ਼ਨ ਆ ਚਾਹੇ ਹੈ ਨਾ, ਅਤੇ ਕਿੱਦਾਂ ਧਿਆਨ ਦੇਣਾ ਤੁਸੀਂ ਆਪਣੇ ਡਾਕੂਮੈਂਟ ਆ ਜਿਹੜੇ ਕ੍ਰੀਏਟ ਕਰਨੇ ਨੇ, ਬਣਾਉਣੇ ਨੇ ਸਾਰੇ ਹੈ ਨਾ। ਅਤੇ ਬਣਾਉਣ ਤੋਂ ਬਾਅਦ ਸਭ ਤੋਂ ਜ਼ਰੂਰੀ ਹੁੰਦਾ ਉਹਨੂੰ ਰੀਚੈਕ ਜ਼ਰੂਰ ਕਰਨਾ ਹੈ ਨਾ। ਅਤੇ ਕਈ ਵਾਰ ਕੀ ਹੁੰਦਾ ਆਪਾਂ ਕਾਹਲੀ ਕਾਹਲੀ ਦੇ ਵਿੱਚ ਹੈ ਨਾ ਧਿਆਨ ਨਹੀਂ ਦਿੰਦੇ ਹੈਗੇ ਅਤੇ ਬਾਅਦ ਦੇ ਵਿੱਚ ਆਪਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਦਾ ਜਿਹੜਾ ਸਾਹਮਣਾ ਕਰਨਾ ਪੈ ਜਾਂਦਾ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਕਿਉਂਕਿ ਹੁਣ ਤੁਹਾਨੂੰ ਪਤਾ ਲਾਸਟ ਟਾਈਮ ਹੁੰਦਾ, ਜ਼ੀਰੋ ਟਾਈਮ, ਇਹ ਸਾਰਾ ਕੁਝ ਬੱਚੇ ਨੇ ਕੀਤਾ ਹੁੰਦਾ, ਪੇਪਰ ਦਿੱਤਾ ਹੁੰਦਾ, ਫਿਜ਼ੀਕਲ ਦਿੱਤਾ ਹੁੰਦਾ, ਸਾਰਾ ਕੁਛ ਹੈ ਨਾ ਲਾਸਟ ਪੁਆਇੰਟ 'ਤੇ ਹੁੰਦਾ ਹੈ। ਅਤੇ ਜਦੋਂ ਐਵੇਂ ਦੀ ਕੋਈ ਪ੍ਰੋਬਲਮ ਆ ਜਾਵੇ ਤਾਂ ਬੱਚਾ ਡਰ ਜਾਂਦਾ ਥੋੜ੍ਹਾ ਜਿਹਾ। ਤਾਂ ਇਸ ਡਰ ਨੂੰ ਤੁਸੀਂ ਟੈਨਸ਼ਨ ਨਾ ਲਓ, ਚਲੋ ਕੋਈ ਗੱਲ ਨਹੀਂ, ਗਲਤੀ ਹੋ ਚੁੱਕੀ ਹੈ ਸਾਰਾ ਹੈ ਨਾ, ਆਪਾਂ ਦੱਸ ਦਿੱਤਾ ਕਿਵੇਂ ਉਹਨੂੰ ਸਹੀ ਕਰਨਾ। ਬਟ ਇਨ ਫਿਊਚਰ ਜੋ ਵੀ ਬੱਚਾ ਇਹ ਵੀਡੀਓ ਦੇਖ ਰਿਹਾ ਹੈ, ਠੀਕ ਹੈ, ਅਤੇ ਜਿਹਦਾ ਡੀ ਵੀ ਹੈ ਉਹ ਵੀ ਇਸ ਗੱਲ ਦਾ ਧਿਆਨ ਦਿਓ, ਠੀਕ ਹੈ, ਆਪਣਾ ਦੁਬਾਰਾ ਤੋਂ ਆਪਣਾ ਡਾਕੂਮੈਂਟ ਜ਼ਰੂਰ ਚੈੱਕ ਕਰ ਲਓ ਹੈ ਨਾ। ਅਤੇ ਕੋਈ ਫ- ਫਰਕ ਨਹੀਂ ਪੈਂਦਾ ਹੈਗਾ, ਪੰਜ ਮਿੰਟ ਦਸ ਮਿੰਟ 'ਚ ਕੱਢ ਕੇ ਆਪਣੇ ਹੈ ਨਾ ਜੇ ਦੋ ਡਾਕੂਮੈਂਟ ਚੈੱਕ ਕਰ ਲਓਗੇ ਤਾਂ ਬਾਅਦ ਦੇ ਵਿੱਚ ਤੁਹਾਨੂੰ ਨਾ ਪ੍ਰੋਬਲਮ ਨਹੀਂ ਆਊਗੀ ਇਸ ਤਰ੍ਹਾਂ ਦੀ।
ਦੇਖੋ, ਜਿਵੇਂ ਹੁਣ ਇਹ ਬੱਚੇ ਦਾ ਸੀਗਾ ਅੱਠ ਤਰੀਕ ਤੋਂ ਸੀਗਾ ਚੌਦਾਂ ਤੱਕ, ਹਨਾ, ਤੇ ਉਹਨਾਂ ਨੇ ਅੱਠ ਤਰੀਕ ਨੂੰ ਦੇਖ ਕੇ ਤਾਂ ਇਹਨਾਂ ਨੂੰ ਚੌਦਾਂ ਦਾ ਲਾਸਟ ਟਾਈਮ ਦਿੱਤਾ ਸੀਗਾ। ਤਾਂ ਇਦਾਂ ਹੀ ਹੈ, ਜੇ ਕੋਈ ਬੱਚਾ, ਹਨਾ, ਜੇ ਲਾਸਟ ਡੇ ਵਾਲਾ ਹੀ ਹੈ ਤਾਂ ਫਿਰ ਉਹਨੂੰ ਪ੍ਰੋਬਲਮ ਆ ਸਕਦੀ ਹੈ। ਤਾਂ ਧਿਆਨ ਦਿਓ, ਹਨਾ, ਜਿੰਨੀ ਜਲਦੀ ਹੋ ਸਕੇ ਤੁਸੀਂ ਆਪਣਾ ਡਾਕੂਮੈਂਟਸ ਨੂੰ ਆਪਣਾ ਕਲੀਅਰ ਰੱਖੋ। ਜੇ ਕਿਸੇ ਦਾ ਅਪਡੇਟ ਕਰਾਉਣ ਵਾਲਾ ਕੋਈ ਸੀਨ ਹੈਗਾ ਤਾਂ ਉਹ ਅਪਡੇਟ ਕਰਵਾਓ। ਬਾਕੀ I'm always here with you, ਤੇ ਕੋਈ ਵੀ ਕੋਈ ਕਾਲ, ਕੁਐਰੀ ਕੁਝ ਵੀ ਦੇ ਲਈ ਤਾਂ ਮੈਨੂੰ ਕਾਲ ਕਰ ਸਕਦੇ ਹੋ double eight four seven four seven eight two one three, ਠੀਕ ਹੈ ਜੀ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ, ਜੇ ਜਾਣਕਾਰੀ ਵਧੀਆ ਲੱਗੀ ਦੋਸਤੋ, ਤਾਂ ਆਪਣੇ ਆਪ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਐਂਡ ਬਹੁਤ ਸਾਰਾ ਬਹੁਤ ਸਾਰਾ ਬਹੁਤ ਸਾਰਾ ਪਿਆਰ ਤੁਹਾਨੂੰ ਸਾਰਿਆਂ ਨੂੰ, ਤੁਸੀਂ ਮੈਨੂੰ ਇੰਨਾ ਪਿਆਰ ਕਰ ਰਹੇ ਹੋ, ਇੰਨਾ ਸਪੋਰਟ ਕਰ ਰਹੇ ਹੋ ਸਾਰਾ।